ਨਮਸਕਾਰ ਜੀ, welcome Samana Today news. ਮਾਤਾ ਨੈਣਾ ਦੇਵੀ ਬੱਸ ਯਾਤਰਾ ਸੇਵਾ ਦਲ ਵੱਲੋਂ ਅੱਜ ਨਿਸ਼ਾਨ ਯਾਤਰਾ ਕੱਢੀ ਗਈ, ਜਿਸ ਵਿੱਚ ਭਾਰੀ ਸੰਖਿਆ ਵਿੱਚ ਮਹਿਲਾਵਾਂ ਨੇ ਹਿੱਸਾ ਲਿੱਤਾ। ਮਾਤਾ ਦੀ ਜੋਤ ਪ੍ਰਚੰਡ ਕਰਕੇ ਸ਼ੋਭਾ ਯਾਤਰਾ ਕੱਢੀ ਗਈ। ਵੱਖ-ਵੱਖ ਬੈਂਡ ਵਾਜਿਆਂ ਨਾਲ ਵੱਖ-ਵੱਖ ਬਾਜ਼ਾਰਾਂ ਵਿੱਚੋਂ ਹੁੰਦਿਆਂ ਹੋਇਆਂ ਯਾਤਰਾ ਅਗਰਵਾਲ ਧਰਮਸ਼ਾਲਾ ਵਿੱਚ ਸੰਪੰਨ ਹੋਈ। ਕਮੇਟੀ ਦੇ ਪ੍ਰਧਾਨ ਰਕੇਸ਼ ਬਾਂਸਲ ਨੇ ਕਿਹਾ ਕਿ ਅੱਜ ਦੀ ਰਾਤ ਮਾਤਾ ਦਾ ਜਾਗਰਣ ਹੋਏਗਾ। ਇਸ ਵਿੱਚ ਵੱਖ-ਵੱਖ ਕਲਾਕਾਰਾਂ ਵੱਲੋਂ ਮਾਤਾ ਦੀਆਂ ਭੇਟਾਂ ਗਾਈਆਂ ਜਾਣਗੀਆਂ। ਨਿਸ਼ਾਨ ਯਾਤਰਾ ਨੂੰ ਜੀਵਨ ਗਰਗ ਅਤੇ ਮਦਨ ਮਿੱਤਲ ਵੱਲੋਂ ਹਰੀ ਝੰਡੀ ਦਿਖਾ ਕੇ ਰਵਾਨਾ ਕੀਤਾ ਗਿਆ। ਇਸ ਮੌਕੇ ਰਜਤ ਗੋਇਲ, ਸੁਸ਼ਮਾ ਗਰਗ, ਸੰਜੇ ਅਰੋੜਾ, ਰਾਜ ਗਰਗ, ਗੁਰਮੀਤ ਸ਼ਰਮਾ ਹਾਜ਼ਰ ਸਨ। ਸਮਾਣਾ ਤੋਂ Kailash Sharma, ਨੂਰੀ ਬਾਂਸਲ ਦੀ ਰਿਪੋਰਟ।
ਜੈ ਮਾਤਾ ਦੀ। ਅੱਜ ਨੈਣਾ ਦੇਵੀ ਬੱਸ ਯਾਤਰਾ ਵੱਲੋਂ ਦੂਜੀ ਯਾਤਰਾ ਨਿਸ਼ਾਨ ਯਾਤਰਾ ਕੱਢੀ ਜਾ ਰਹੀ ਹੈ। ਅੱਜ ਸ਼ਾਮ ਨੂੰ ਜਾਗਰਣ ਵੀ ਹੈ ਅਗਰਵਾਲ ਧਰਮਸ਼ਾਲਾ 'ਚ। ਇਹ ਸਾਰੇ ਸ਼ਹਿਰ ਦੀ ਸੁਖ ਸ਼ਾਂਤੀ ਲਈ, ਸ਼ਹਿਰ ਤੇ ਆਸ਼ੀਰਵਾਦ ਦੇਣ ਲਈ ਬੱਸ ਸੇਵਾ ਯਾਤਰਾ ਵੱਲੋਂ ਇਹ ਜਿਹੜਾ ਉਪਰਾਲਾ ਕੀਤਾ ਹੈ, ਬਹੁਤ ਵਧੀਆ ਹੈ ਤੇ ਮੈਂ ਪਰਮਾਤਮਾ ਅੱਗੇ ਦੁਆ ਕਰਾਂਗਾ, ਪ੍ਰਧਾਨ ਰਕੇਸ਼ ਜੀ, ਇਹਨਾਂ ਦੀ ਸਾਰੀ ਟੀਮ ਤੇ ਮਾਤਾ ਰਾਣੀ ਆਸ਼ੀਰਵਾਦ ਬਣਾ ਕੇ ਰੱਖਣ। ਤੇ ਇਹ ਜਿਹੜੀ ਯਾਤਰਾ ਬੱਸ ਯਾਤਰਾ ਲੈ ਜਾਂਦੇ ਨੇ, ਇਹ ਯਾਤਰਾ ਨਹੀਂ ਜਾ ਸਕਦੇ, ਮਾਤਾ ਦੇ ਦਰਸ਼ਨਾਂ ਲਈ ਲੈ ਜਾਂਦੇ ਨੇ। ਬਹੁਤ ਵੱਡਾ ਉਪਰਾਲਾ ਇਹਨਾਂ ਦਾ। ਜਿਹੜੇ ਆਪਣੇ ਧਰਮ ਨਾਲ ਜੁੜੇ ਹੋਏ ਨੇ ਲੋਕ, ਧਰਮ ਨਾਲ ਜੋੜਨ ਵਾਸਤੇ ਇਹ ਬਹੁਤ ਵਧੀਆ ਉਪਰਾਲਾ ਕਰ ਰਹੇ ਨੇ। ਜੈ ਮਾਤਾ ਦੀ।
ਜੈ ਮਾਤਾ ਦੀ ਜੀ। ਅੱਜ ਦੀ ਨਿਸ਼ਾਨ ਯਾਤਰਾ ਨੈਣਾ ਦੇਵੀ ਬੱਸ ਸੇਵਾ ਦਲ ਵੱਲੋਂ ਦੂਸਰੀ ਨਿਸ਼ਾਨ ਯਾਤਰਾ ਅੱਜ ਸਾਵਨ ਦੇ ਮਹੀਨੇ ਦੇ ਵਿੱਚ ਕੱਢੀ ਜਾ ਰਹੀ ਹੈ, ਜੋ ਕਿ ਇੱਕ ਪਵਿੱਤਰ ਦਿਨ ਹੈ। ਸਾਵਨ ਦੇ ਮਹੀਨੇ ਚੱਲ ਰਹੇ ਨੇ, ਤਾਂ ਮਾਤਾ ਰਾਣੀ ਦੀ ਨਿਸ਼ਾਨ ਯਾਤਰਾ ਦੇ ਵਿੱਚ ਭਗਤ ਜਨ ਸ਼ਾਮਲ ਹੋ ਕੇ ਮਾਤਾ ਦਾ ਆਸ਼ੀਰਵਾਦ ਲੈ ਰਹੇ ਨੇ ਤੇ ਅੱਜ ਰਾਤ ਨੂੰ ਮਾਤਾ ਦਾ ਜਾਗਰਣ ਬਹੁਤ ਹੀ ਧੂਮਧਾਮ ਦੇ ਨਾਲ ਕਰਵਾਇਆ ਜਾ ਰਿਹਾ ਹੈ। ਤਾਂ ਸਾਰੇ ਭਗਤਗਣਾਂ ਨੂੰ ਬੇਨਤੀ ਵੀ ਹੈ, ਉਹਦੇ ਵਿੱਚ ਸ਼ਾਮਲ ਹੋ ਕੇ ਮਾਤਾ ਦਾ ਆਸ਼ੀਰਵਾਦ ਵੀ ਪ੍ਰਾਪਤ ਕਰੋ।
ਇਹ ਨਿਸ਼ਾਨ ਯਾਤਰਾ ਜਿਹੜੀ ਕੱਢੀ ਜਾ ਰਹੀ ਹੈ ਜੀ, ਇਹ ਸਾਰੇ ਸ਼ਹਿਰ ਨਿਵਾਸੀਆਂ ਦੇ ਸਹਿਯੋਗ ਨਾਲ ਕੱਢੀ ਜਾ ਰਹੀ ਹੈ ਜੀ। ਇਹਦੇ 'ਚ ਸ਼ਾਮ ਨੂੰ ਜਾਗਰਣ ਹੈ ਤੇ ਸਾਰਿਆਂ ਨੂੰ ਬੇਨਤੀ ਹੈ ਵੀ ਸਾਰੇ ਇਸ ਮਾਤਾ ਦਾ ਆਸ਼ੀਰਵਾਦ ਲਓ ਤੇ ਇਸ ਇਹ ਸਾਰੇ ਸ਼ਹਿਰ ਦੀ ਸੁੱਖ ਸ਼ਾਂਤੀ ਲਈ ਕੱਢੀ ਜਾ ਰਹੀ ਹੈ ਜੀ।
ਵਧਾਈ ਦੇ ਪਾਤਰ ਨੇ। ਨੈਣਾ ਦੇਵੀ ਪੈਦਲ ਜਿਹੜੀ ਬੱਸ ਯਾਤਰਾ, ਸ਼ੋਭਾ ਯਾਤਰਾ ਕੱਢ ਰਹੇ ਨੇ, ਬਹੁਤ ਵਧੀਆ ਉਪਰਾਲਾ। ਰਾਤ ਨੂੰ ਅਗਰਵਾਲ ਧਰਮਸ਼ਾਲਾ ਵਿੱਚ ਬਹੁਤ ਵਧੀਆ ਦੁਰਗਾ ਮਾਤਾ ਦਾ ਜਗਰਾਤਾ ਹੋਣ ਜਾ ਰਿਹਾ ਹੈ। ਇਸ ਕਰਕੇ ਮੈਂ ਆਪਣੇ ਵੱਲੋਂ, ਆਪਣੀ ਟੀਮ ਵੱਲੋਂ ਇਹਨਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ। ਬਹੁਤ ਵਧੀਆ, ਕਿਉਂਕਿ ਅੱਜ ਨੌਜਵਾਨ ਪੀੜ੍ਹੀ ਆ ਨਸ਼ਿਆਂ ਮਗਰ ਲੱਗ ਰਹੀ ਆ। ਨਸ਼ਿਆਂ ਤੋਂ ਬਾਅਦ ਧਾਰਮਿਕ ਪਾਸੇ ਲੱਗਣਾ ਇੱਕ ਬਹੁਤ ਬਹੁਤ ਜ਼ਰੂਰੀ ਹੈ। ਮੈਂ ਇਹਨਾਂ ਦੀ ਟੀਮ ਨੂੰ, ਇਹਨਾਂ ਦੇ ਪ੍ਰਧਾਨ ਨੂੰ, ਮੈਂਬਰਾਂ ਨੂੰ ਲੱਖ ਲੱਖ ਮੁਬਾਰਕਾਂ ਦਿੰਦਾ।